ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਹਰ ਰੋਜ਼ ਪਹੁੰਚ ਸਕਣ ਨਵੀਆਂ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤੇ ਦੀ ਐਡ ਦੇਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਰਿਸ਼ਤਾ ਹੈ ਤੇਰਾਂ ਸੌ ਪੰਦਰਾਂ ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਵੜਿੰਗ। ਕੁੜੀ ਦੀ ਕਾਸਟ ਜੱਟ ਸਿੱਖ, ਗੋਤ ਵੜਿੰਗ। ਡੇਟ ਆਫ ਬਰਥ ਹੈ ਜੀ ਦੋ ਫਰਵਰੀ ਉੱਨੀ ਸੌ ਅਠਾਨਵੇਂ ਦਾ ਬੋਰਨ। ਹਾਈਟ ਪੰਜ ਫੁੱਟ ਪੰਜ ਇੰਚ। ਸਟੱਡੀ ਪਲੱਸ ਟੂ ਕਰਕੇ ਦੋ ਸਾਲ ਦੀ ਪੜ੍ਹਾਈ ਕੀਤੀ ਸੀ ਡਿਪਲੋਮੇ ਦੀ ਕੈਨੇਡਾ ਜਾ ਕੇ। ਬਾਕੀ ਰਹਿੰਦੀ ਹੋਰ ਵੀ ਪੜ੍ਹਾਈ ਕੈਨੇਡਾ 'ਚ ਹੀ ਲੜਕੀ ਨੇ ਕੀਤੀ ਸੀ। ਪਰਿਵਾਰ ਵਿੱਚ ਲੜਕੀ ਦੇ ਮਾਤਾ ਪਿਤਾ ਤੇ ਲੜਕੀ ਘਰਦਿਆਂ ਦੀ ਇਕੱਲੀ ਇਕੱਲੀ ਹੈ। ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ ਇਸ ਟਾਈਮ। ਫਾਦਰ ਸਾਹਿਬ ਕੁੜੀ ਦੇ ਖੇਤੀਬਾੜੀ ਕਰਦੇ ਨੇ। ਉਹਨਾਂ ਕੋਲ ਆਪਣੀ ਜ਼ਮੀਨ ਚਾਰ ਕਿੱਲੇ ਹੈ। ਕੁੜੀ ਦਾ ਰਿਸ਼ਤਾ ਕਰਨਾ ਗਾ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਮੁੰਡੇ ਦਾ ਰਿਸ਼ਤਾ ਚਾਹੀਦਾ ਗਾ। ਕੈਨੇਡਾ ਦਾ ਪੀਆਰ ਹੋਵੇ ਮੁੰਡਾ, ਵੈਸ਼ਨੂੰ ਪਰਿਵਾਰ ਹੋਵੇ। ਕੈਨੇਡਾ 'ਚ ਮੁੰਡਾ ਬਰਾਂਪਟਨ 'ਚ ਹੋਵੇ ਜੀ, ਵਧੀਆ ਗੱਲ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਮੁੰਡਾ ਹੋਵੇ ਪਰ ਮੋਨਾ। ਬਾਕੀ ਪੰਜਾਬ 'ਚ ਘਰ-ਬਾਰ ਵਧੀਆ ਬਣਿਆ ਹੋਵੇ ਮੁੰਡੇ ਦਾ। ਜ਼ਮੀਨ ਸੱਤ ਤੋਂ ਅੱਠ ਕਿੱਲੇ ਤੱਕ ਆਉਂਦੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਤੇਰਾਂ ਸੌ ਪੰਦਰਾਂ ਫਾਈਲ ਨੰਬਰ ਕਹਿ ਕੇ। ਅਗਲਾ ਰਿਸ਼ਤਾ ਆਇਆ ਜੀ ਤੇਰਾਂ ਸੌ ਸੋਲਾਂ ਫਾਈਲ ਨੰਬਰ, ਹਰਿਆ ਹਰਿਆਣਾ ਜ਼ਿਲ੍ਹਾ, ਹਰਿਆਣਾ ਸਟੇਟ, ਜ਼ਿਲ੍ਹਾ ਕੁਰੂਕਸ਼ੇਤਰ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਸੰਧੂ। ਡੇਟ ਆਫ ਬਰਥ ਹੈ ਜੀ ਦੋ ਹਜ਼ਾਰ ਦਾ ਬੋਰਨ। ਹਾਈਟ ਪੰਜ ਫੁੱਟ ਅੱਠ ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ। ਮੁੰਡੇ ਦੀ ਫਾਈਲ ਕੈਨੇਡਾ ਦੀ ਲੱਗੀ ਹੋਈ ਹੈ। ਪਰਿਵਾਰ 'ਚ ਮਾਤਾ ਪਿਤਾ, ਦਾਦਾ ਦਾਦੀ ਹੈ, ਇੱਕ ਭੈਣ ਆ ਜੀ, ਭੈਣ ਅਨਮੈਰਿਡ ਆ। ਮੁੰਡਾ ਕੈਨੇਡਾ 'ਚ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਜ਼ਮੀਨ ਟੋਟਲ ਪੈਂਤੀ ਕਿੱਲੇ ਆ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਵਧੀਆ ਪੜ੍ਹੀ ਲਿਖੀ ਹੋਵੇ ਜੀ, ਸਿਆਣੀ ਤੇ ਸਮਝਦਾਰ ਤੇ ਨਾਲ ਸੋਹਣੀ ਸੁਨੱਖੀ ਹੋਵੇ। ਡਿਮਾਂਡ ਕੋਈ ਨਹੀਂ। ਕੁੜੀ ਦਾ ਰਿਸ਼ਤਾ ਹੋਵੇ ਵਧੀਆ ਘਰੋਂ। ਮੁੰਡਾ ਬਿਲਕੁਲ ਨਸ਼ੇ ਪੱਤੇ ਤੋਂ ਰਹਿਤ ਆ। ਮੁੰਡਾ ਮੋਨਾ ਮੋਨਾ ਹੋਵੇ।
ਪਰਿਵਾਰ ਸਾਰਾ ਵੈਸ਼ਨੂ ਆ, ਵਧੀਆ ਕੋਠੀ ਪਾਈ ਹੋਈ ਹੈ। ਵੈਸ਼ ਵੈਸੇ ਦੋ ਕੋਠੀਆਂ ਹੋਰ ਨੇ ਜੋ ਕਿ ਇਸ ਟਾਈਮ ਰੈਂਟ ਤੇ ਦਿੰਦੇ ਨੇ। ਆਪਣੀਆਂ ਤੇਰਾਂ ਦੁਕਾਨਾਂ ਵੀ ਨੇ, ਕਿਰਾਏ ਤੇ ਦਿੰਦੇ ਹੈਗੇ। ਘਰੇ ਖੇਤੀ ਦੇ ਸਾਰੇ ਸੰਦ ਨੇ, ਗੱਡੀ ਖੜੀ ਹੈ ਘਰੇ। ਕੁੜੀ ਕੁੜੀ ਦਾ ਪਰਿਵਾਰ ਵਧੀਆ ਹੋਵੇ, ਮਿਲਣ ਵਰਤਣ ਵਾਲਾ ਜੀ। ਇਹ ਰਿਸ਼ਤਾ ਮੁੰਡੇ ਦਾ ਹੈਗਾ, ਹਰਿਆਣਾ ਸਟੇਟ, ਜ਼ਿਲ੍ਹਾ ਕੁਰੂਕਸ਼ੇਤਰ ਤੋਂ। ਤੇਰਾਂ ਸੌ ਸੋਲਾਂ ਫਾਈਲ ਨੰਬਰ ਹੈ ਜੀ। ਜਿਸ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਉਹ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਨੜਿਨਵੇਂ ਨੌ ਸੌ ਬਾਹਠ ਉਨਾਸੀ ਨੌ ਸੌ ਚੁਹੱਤਰ। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ ਜੱਟ ਸਿੱਖ ਲੜਕੇ ਦਾ। ਅਗਲਾ ਰਿਸ਼ਤਾ ਆਇਆ ਜੀ ਤੇਰਾਂ ਸੌ ਸਤਾਰਾਂ ਫਾਈਲ ਨੰਬਰ, ਜ਼ਿਲ੍ਹਾ ਮੋਗਾ। ਮੁੰਡੇ ਦੀ ਕਾਸਟ ਹੈ ਮਜਬੀ ਸਿੱਖ, ਗੋਤ ਘਾਰੂ। ਡੇਟ ਆਫ ਬਰਥ ਹੈ ਜੀ ਇੱਕ ਤਰੀਕ ਸੱਤਵਾਂ ਮਹੀਨਾ ਉੱਨੀ ਸੌ ਚੁਰਾਨਵੇਂ ਦਾ ਬੋਰਨ। ਹਾਈਟ ਪੰਜ ਫੁੱਟ ਅੱਠ ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ। ਲੜਕਾ ਹਾਕੀ ਦਾ ਪਲੇਅਰ ਹੈ, ਹਾਕੀ ਬੇਸ ਤੇ ਹਾਂਗਕਾਂਗ ਗਿਆ ਸੀਗਾ। ਲੜਕਾ ਹਾਂਗਕਾਂਗ 'ਚ ਪੀਆਰ ਹੈ। ਦੋ ਭਰਾ, ਇੱਕ ਭਰਾ ਆਰਮੀ ਵਿੱਚ ਹੈ, ਭਰਾ ਮੈਰਿਡ ਹੈ। ਸ਼ਹਿਰ ਵਿੱਚ ਵਧੀਆ ਕੋਠੀ ਪਾਈ ਹੋਈ ਹੈ। ਮਾਤਾ ਜੀ ਦੀ ਪੈਨਸ਼ਨ ਲੱਗੀ ਹੋਈ ਹੈ। ਮੁੰਡੇ ਦੇ ਫਾਦਰ ਸਾਹਿਬ ਬਿਜਲੀ ਮਹਿਕਮੇ ਵਿੱਚ ਸੀ, ਉਹਨਾਂ ਦੀ ਪੈਨਸ਼ਨ ਮਾਤਾ ਨੂੰ ਮਿਲਦੀ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਬਾਕੀ ਘਰ-ਬਾਰ ਵੀ ਬਹੁਤ ਵਧੀਆ ਬਣਿਆ ਹੋਇਆ ਹੈਗਾ। ਮੁੰਡਾ ਬਿਲਕੁਲ ਨਸ਼ੇ ਪੱਤੇ ਤੋਂ ਰਹਿਤ ਹੈ। ਪਰਿਵਾਰ ਸਾਰਾ ਵੈਸ਼ਨੂ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਕੁੜੀ ਵਧੀਆ ਸੋਹਣੀ ਸੁਨੱਖੀ, ਸਿਆਣੀ ਤੇ ਸਮਝਦਾਰ ਹੋਵੇ। ਲੜਕੀ ਦੀ ਸਟੱਡੀ ਬੀਐਸਸੀ ਨਰਸਿੰਗ ਜਾਂ ਕੈਨੇਡਾ ਪੀਆਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਪਚਾਸੀ ਪੰਜ ਸੌ ਸੱਠ ਅਠਾਰਾਂ ਇੱਕ ਸੌ ਛੱਤੀ, ਜਾਂ ਫਿਰ ਇਸ ਨੰਬਰ ਤੇ ਅਠਾਨਵੇਂ ਸੱਤ ਸੌ ਤਿਹੱਤਰ ਸਤੱਤਰ ਦੋ ਸੌ ਛੇ। ਅਗਲਾ ਰਿਸ਼ਤਾ ਆਇਆ ਜੀ ਤੇਰਾਂ ਸੌ ਅਠਾਰਾਂ ਫਾਈਲ ਨੰਬਰ, ਜ਼ਿਲ੍ਹਾ ਬਠਿੰਡਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਟੂਰ। ਡੇਟ ਆਫ ਬਰਥ ਹੈ ਜੀ ਦੋ ਜਨਵਰੀ ਉੱਨੀ ਸੌ ਉਣਾਨਵੇਂ ਦਾ ਬੋਰਨ। ਹਾਈਟ ਪੰਜ ਫੁੱਟ ਸੱਤ inch, qualification master in arts economics in ਦੋ ਹਜ਼ਾਰ ਗਿਆਰਾਂ। ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਪਲੈਨਿੰਗ ਬੋਰਡ ਅੰਮ੍ਰਿਤਸਰ ਵਿਖੇ ਬਤੌਰ ਪੜਤਾਲੀਆ ਨੌਕਰੀ ਕੀਤੀ ਸੀ। ਵਰਤਮਾਨ ਵਿੱਚ ਵਿਦਿਆਰਥੀ ਵੀਜ਼ਾ ਤੇ ਹੈ ਅਤੇ ਬਜ਼ੁਰਗਾਂ ਦੀ ਸਹਾਇਤਾ ਵਿੱਚ ਸਰਟੀਫਿਕੇਟ ਫੋਰ ਵਿੱਚ ਅਧਿਐਨ ਕਰਨ ਨਾਲ ਨਰਸਿੰਗ ਦਾ ਡਿਪਲੋਮਾ ਹੁੰਦਾ ਹੈਗਾ। ਨੌ ਕਾਲ ਕਲੋ ਤਿੰਨ ਤਿੰਨ ਹਜ਼ਾਰ ਚੌਂਹਠ ਵਿਕਟੋਰੀਆ ਵਿਖੇ ਰਹਿ ਰਹੀ ਹੈ ਇਸ ਟਾਈਮ ਲੜਕੀ। ਕਾਲਸ ਵਿਖੇ ਕੰਮ ਕਰਦੀ ਹੈ। ਭੈਣ ਭਰਾ, ਇੱਕ ਭਰਾ ਹੈ। ਕੁੜੀ ਦਾ ਰਿਸ਼ਤਾ ਕਰਨਾ ਗਾ। ਮੁੰਡੇ ਨੂੰ ਜ਼ਮੀਨ ਦਸ ਕਿੱਲੇ ਤੱਕ ਹੋਵੇ, ਮੁੰਡਾ ਆਸਟ੍ਰੇਲੀਆ ਦਾ ਪੀਆਰ ਹੋਵੇ। ਕੁੜੀ ਬਹੁਤ ਸੋਹਣੀ ਸੁਨੱਖੀ ਤੇ ਉੱਚੀ ਲੰਮੀ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਅਗਲਾ ਰਿਸ਼ਤਾ ਆਇਆ ਜੀ ਤੇਰਾਂ ਸੌ ਉੱਨੀ ਫਾਈਲ ਨੰਬਰ, ਜ਼ਿਲ੍ਹਾ ਪਟਿਆਲਾ, ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਹੰਸ, ਡੇਟ ਆਫ ਬਰਥ ਪੰਜ ਤਰੀਕ ਨੌਵਾਂ ਮਹੀਨਾ ਉੱਨੀ ਸੌ ਬਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਅੱਠ ਇੰਚ, ਸਟੱਡੀ ਗ੍ਰੈਜੂਏਸ਼ਨ ਪਾਸ। ਪਰਿਵਾਰ 'ਚ ਮਾਤਾ ਪਿਤਾ, ਦਾਦੀ ਜੀ ਨੇ, ਮੁੰਡਾ ਕੱਲਾ ਕੱਲਾ ਹੈਗਾ। ਜੁਆਇੰਟ ਫੈਮਿਲੀ ਹੈ ਜੀ, ਸਾਰੀ ਇਕੱਠੀ ਰਹਿ ਰਹੀ ਹੈ। ਕੁੱਲ ਜ਼ਮੀਨ ਬਾਰਾਂ ਕਿੱਲੇ ਆ, ਪਰ ਮੁੰਡੇ ਨੂੰ ਛੇ ਕਿੱਲੇ ਜ਼ਮੀਨ ਆਉਂਦੀ ਹੈ। ਵਧੀਆ ਕੋਠੀ ਪਾਈ ਹੋਈ ਹੈ, ਘਰੇ ਪਸ਼ੂ ਰੱਖੇ ਹੋਏ ਨੇ, ਖੇਤੀ ਦੇ ਸਾਰੇ ਸੰਦ ਨੇ, ਗੱਡੀ ਤੇ ਟਰੈਕਟਰ ਵੀ ਖੜੇ ਆ ਘਰੇ। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ ਸਾਰਾ ਵੈਸ਼ਨੂੰ ਆ ਜੀ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਘਰ ਦਾ ਕੰਮਕਾਰ ਜਾਣਦੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਡਿਮਾਂਡ ਕੋਈ ਨਹੀਂ, ਬਸ ਕੁੜੀ ਆਇਆਂ ਗਿਆਂ ਦੀ ਇੱਜ਼ਤ ਕਰਨ ਵਾਲੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਤੇਰਾਂ ਸੌ ਉੱਨੀ ਫਾਈਲ ਨੰਬਰ ਦਾ ਇਹ ਨੰਬਰ ਹੈ ਜੀ, ਨੋਟ ਕਰੋ, ਬਿਆਸੀ ਅੱਠ ਸੌ ਉਣਾਨਵੇਂ ਸੋਲਾਂ ਛੇ ਸੌ ਚਾਲੀ। ਅਗਲਾ ਰਿਸ਼ਤਾ ਆਇਆ ਜੀ ਤੇਰਾਂ ਸੌ ਵੀਹ ਫਾਈਲ ਨੰਬਰ, ਜ਼ਿਲ੍ਹਾ ਲੁਧਿਆਣਾ, ਮੁੰਡੇ ਦੀ caste Arora Sikh, date of birth ਹੈ ਜੀ ਦੋ ਤਰੀਕ ਗਿਆਰ੍ਹਵਾਂ ਮਹੀਨਾ ਉੱਨੀ ਸੌ ਛਿਆਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਅੱਠ ਇੰਚ, ਜਨਮ ਸਥਾਨ ਮੋਗਾ, ਜਨਮ ਸਮਾਂ ਪੰਜ ਸਾਢੇ ਪੰਜ ਵਜੇ, ਉਚਾਈ ਪੰਜ ਗਿਆਰਾਂ। ਜਨਮ ਸਮਾਂ ਪੰਜ ਪੱਚੀ ਵਜੇ, ਉਚਾਈ ਪੰਜ ਗਿਆਰਾਂ। ਯੋਗਤਾ ਡਿਪਲੋਮਾ ਆਟੋਮੋਟਿਵ ਦੋ ਸਾਲ। ਭੈਣ ਭਰਾ ਅਣਵਿਆਹਿਆ ਹੋਇਆ, ਜਾਤੀ ਅਰੋੜਾ ਸਿੱਖ ਹੈ ਜੀ। ਹੁਣ ਲੜਕਾ ਓਨਟਾਰੀਓ ਵਿੱਚ ਰਹਿ ਰਿਹਾ ਹੈਗਾ, ਕੈਨੇਡਾ ਵਿੱਚ, ਪਿਛਲੇ ਸੱਤ ਸਾਲ ਤੋਂ ਪੀਆਰ ਹੈ। ਕਾਸਟ ਨੋ ਬਾਰ। ਮੁੰਡਾ ਪੀਆਰ ਹੈ ਕੈਨੇਡਾ ਦਾ, ਵਧੀਆ ਸੋਹਣਾ ਸੁਨੱਖਾ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਕੁੜੀ ਕੈਨੇਡਾ ਦੀ ਪੀਆਰ ਹੋਵੇ ਜੀ, ਵੈਲ ਐਜੂਕੇਟਡ, ਪਰਿਵਾਰ ਵਧੀਆ ਮਿਲਣ ਵਰਤਣ ਵਾਲਾ ਹੋਵੇ। ਡਿਮਾਂਡ ਕੋਈ ਨਹੀਂ ਇਸ ਪਰਿਵਾਰ ਦੀ। ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਆ। ਫੈਮਿਲੀ ਸਾਰੀ ਵੈਸ਼ਨੂੰ ਆ। ਕੁੜੀ ਸਿਆਣੀ ਤੇ ਸਮਝਦਾਰ ਹੋਵੇ ਜੀ, ਕੈਨੇਡਾ ਦੀ ਬਟ ਪੀਆਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਚੁਰਾਨਵੇਂ ਛੇ ਸੌ ਛਪੰਜਾ ਇਕਤਾਲੀ ਜ਼ੀਰੋ ਸਤਾਨਵੇਂ। ਧੰਨਵਾਦ ਜੀ।